ਇਹ ਭਾਈ ਸਾਹਿਬ, ਇਹ ਜੀਵਨ ਜਾਂਚ ਹੈ। ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਪਲ ਪਲ ਦੇ ਉੱਤੇ ਹਰ ਵਕਤ ਇਸਨੇ ਕੰਮ ਆਉਣਾ। ਅਗਰ ਕੋਈ ਬੱਚਾ ਸਪੋਜ਼ ਇੱਥੇ 10th ਵਿੱਚ ਹੈ, ਅਗਰ ਉਹਨੂੰ ਆਪਣਾ ਕੈਰੀਅਰ ਬਣਾਉਣਾ ਹੋਵੇ, ਉਹਨੂੰ 11th 12th ਵਿੱਚ ਅੱਗੇ ਆ ਕੇ, ਮੈਨੂੰ ਇੱਥੇ ਕੈਨੇਡਾ ਦਾ ਤੇ ਪੂਰਾ ਸਿਸਟਮ ਨਹੀਂ ਪਤਾ, ਮੈਂ ਇੰਡੀਆ ਦੀ ਗੱਲ ਕਰਾਂ, ਤੇ ਉੱਥੇ 10th ਤੋਂ ਬਾਅਦ ਉਹਨੂੰ ਸਬਜੈਕਟ ਚੂਜ਼ ਕਰਨੇ ਹੁੰਦੇ ਨੇ ਕਿ ਮੈਂ ਹੁਣ ਸਾਇੰਸ ਸਟਰੀਮ ਲੈਣੀ ਹੈ, ਕਾਮਰਸ ਲੈਣੀ ਹੈ, ਆਰਟਸ ਲੈਣੀ ਹੈ। ਉਸਨੂੰ ਪਤਾ ਵੇ ਮੇਰੀ ਕੀਤੀ ਹੋਈ 10th ਦੀ ਮਿਹਨਤ ਮੈਨੂੰ ਅਗਲੇ ਸਾਲ ਕੰਮ ਆ ਜਾਏਗੀ। ਹੁਣ ਸਵਾਲ ਇਹ ਪੈਦਾ ਹੁੰਦਾ ਵੇ, ਜਿਹੜੀ ਅਸੀਂ ਗੁਰਬਾਣੀ ਪੜ੍ਹ ਰਹੇ ਹਾਂ, ਇਹਨੇ ਕਦ ਕੰਮ ਆਉਣਾ ਹੈ? ਪਾਤਸ਼ਾਹ ਬਾਣੀ ਦੇ ਵਿੱਚ ਬੜੇ ਸਾਨੂੰ ਸੁਨੇਹੇ, ਬੜੇ ਚੰਗੇ ਫਰਮਾਨ ਦਿੰਦੇ ਹਨ। ਪੂਰੀ ਮਨੁੱਖਤਾ ਲਈ, ਪੂਰੇ ਸੰਸਾਰ ਲਈ ਉਹ ਸੁਨੇਹੇ ਜਿਹੜੇ ਨੇ ਉਹ ਐਪਲੀਕੇਬਲ ਹੈਗੇ ਨੇ। ਗੁਰੂ ਸਾਹਿਬ ਕਹਿੰਦੇ ਨੇ, ਬਾਣੀ ਦੇ ਰਾਹੀਂ ਸਾਨੂੰ ਸੁਨੇਹਾ ਮਿਲਦਾ ਵੇ ਕਿ ਮੂਏ ਹੁਏ ਜੋ ਮੁਕਤ ਦਿਓਗੇ, ਮੁਕਤ ਨਾ ਜਾਣੇ ਕੋਇਲਾ। ਕਿ ਅਗਰ ਮਰਨ ਤੋਂ ਬਾਅਦ ਮੈਨੂੰ ਮੁਕਤੀ ਮਿਲ ਵੀ ਗਈ ਤੇ ਉਹ ਮੁਕਤੀ ਮੇਰੇ ਕਿਸ ਕੰਮ ਦੀ ਹੈ? ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਦੁਨੀਆ ਦਾ ਹਰ ਰਿਲੀਜਨ ਉਹ ਇਹ ਕਹਿੰਦਾ ਵੇ ਕਿ ਮੁਕਤੀ ਜਿਹੜੀ ਹੈ ਮਰਨ ਤੋਂ ਬਾਅਦ ਮਿਲਦੀ ਹੈ। ਅਸੀਂ ਇੰਗਲਿਸ਼ ਵਿੱਚ ਆਮ ਤੌਰ ਤੇ ਦੇਖਨੇ ਵੀ ਆ, ਸੋਸ਼ਲ ਮੀਡੀਆ ਦਾ ਜ਼ਮਾਨਾ ਵੇ, ਫੇਸਬੁੱਕ ਤੇ ਜਾਂ ਹੋਰ ਸੋਸ਼ਲ ਮੀਡੀਆ ਦੇ ਰਾਹੀਂ ਅਸੀਂ ਦੇਖਨੇ ਆ, ਜਦ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ ਤੇ ਅਸੀਂ ਇੱਥੇ ਦੇਖਨੇ ਆ ਲੋਕਾਂ ਨੇ ਲਿਖਿਆ ਹੁੰਦਾ ਹੈ "Rest in peace." Gurbani rest in peace ਦੀ ਗੱਲ ਨਹੀਂ ਕਰਦੀ, ਗੁਰਬਾਣੀ ਲਿਵ ਇਨ ਪੀਸ ਦੀ ਗੱਲ ਕਰਦੀ ਹੈ ਵੀ ਜਿਉਂਦੇ ਜੀ ਮੁਕਤੀ। ਕੋਈ ਅੱਜ ਤੱਕ ਦੱਸਣ ਨਹੀਂ ਆਇਆ ਕਿ ਮੈਨੂੰ ਮਰਨ ਤੋਂ ਬਾਅਦ ਮੁਕਤੀ ਮਿਲੀ ਹੈ ਕਿ ਨਹੀਂ ਮਿਲੀ ਹੈ। ਗੁਰਬਾਣੀ ਇਹ ਕਹਿੰਦੀ ਹੈ ਸਾਨੂੰ, ਗੁਰਬਾਣੀ ਦੇ ਇੱਕ ਨਹੀਂ ਬੜੇ ਐਸੇ ਸੁਨੇਹੇ ਮਿਲਦੇ ਨੇ ਜਿਹੜੇ, ਜਿਵੇਂ ਪਾਤਸ਼ਾਹ ਇੱਕ ਸੁਨੇਹੇ ਦੇ ਵਿੱਚ ਕਹਿੰਦੇ ਨੇ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਤੂੰ ਤੇ ਖੱਟਣ ਆਇਆ ਸੀ ਇੱਥੇ, ਲਾਹਾ ਲੈਣ ਆਇਆ ਸੀ, ਕੋਈ ਆਪਣਾ ਨਾਮ ਖੱਟਣ ਆਇਆ ਸੀ, ਕੁਝ ਕਾਰ ਵਿਵਹਾਰ ਕਰਨ, ਐਸਾ ਕੰਮ ਕਰਨ ਆਇਆ ਸੀ ਜਿਹਦੇ ਨਾਲ ਤੇਰੇ ਵਿੱਚ ਰੱਬੀ ਗੁਣ ਪੈਦਾ ਹੋਣ, ਤੂੰ ਆਪਣੇ ਲਈ, ਸਮਾਜ ਲਈ, ਆਪਣੇ ਪਰਿਵਾਰ ਲਈ ਕੁਝ ਚੰਗੇ ਉਸਾਰੂ ਕੰਮ ਕਰ ਸਕੇ। ਪਰ ਤੂੰ ਕੀਤਾ ਕੀ ਹੈ? ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ, ਕਿਹੜੇ ਪੁੱਠੇ ਕੰਮਾਂ 'ਚ ਪੈ ਗਿਆ ਵੇਂ? ਸਭ ਮੁੱਕਦੀ ਚੱਲੀ ਰੈਣ, ਤੇਰੀ ਜ਼ਿੰਦਗੀ ਦੀ ਇਹ ਰਾਤ ਬੀਤਦੀ ਜਾ ਰਹੀ ਹੈ, ਤੂੰ ਜ਼ਿੰਦਗੀ ਨੂੰ ਅਜਾਈਂ ਕਰੀ ਜਾ ਰਿਹਾ ਵੇਂ। ਹੁਣ ਅਗਰ ਤੇ ਗੁਰਬਾਣੀ ਕੇਵਲ ਮਰਨ ਤੋਂ ਬਾਅਦ ਦੀ ਗੱਲ ਕਰਦੀ ਤੇ ਗੁਰੂ ਸਾਹਿਬ ਨੂੰ ਬਾਰ-ਬਾਰ ਸਾਨੂੰ ਸੁਚੇਤ ਨਹੀਂ ਕਰਨਾ ਪੈਂਦਾ ਕਿ ਤੂੰ ਇਸ ਜੀਵਨ ਨੂੰ ਸਫਲ ਬਣਾ। ਅਸੀਂ ਬੜੀ ਛੋਟੇ ਜਿਹੇ ਐਗਜ਼ਾਮਪਲ ਤੋਂ ਇਸ ਗੱਲ ਨੂੰ ਸਮਝੀਏ।
ਕਿ ਇੱਕ ਬੱਚਾ ਹੈ, ਉਹ ਜਦ ਪੜ੍ਹਦਾ ਵੇ, ਆਮ ਤੌਰ ਤੇ ਸਕੂਲਾਂ ਦੇ ਵਿੱਚ ਯੂਨਿਟ ਟੈਸਟ ਹੁੰਦਾ ਹੈ ਕਿ ਐਵਰੀ ਵੈਨਸਡੇ, ਥਰਸਡੇ, ਹਰ ਸਕੂਲ ਦਾ ਸਿਸਟਮ ਇੱਕ ਅਲੱਗ ਹੁੰਦਾ ਹੈ। ਟੀਚਰ ਆਉਂਦੀ ਹੈ, ਟੈਸਟ ਲੈਂਦੀ ਹੈ। ਜਿਹੜਾ ਬੱਚਾ ਪੂਰਾ ਹਫਤਾ ਪੜ੍ਹਦਾ ਵੇ, ਉਹ ਯੂਨਿਟ ਟੈਸਟ ਦੇ ਵਿੱਚ ਅੱਛੇ ਨੰਬਰ ਲੈ ਕੇ ਆਉਂਦਾ ਹੈ। ਜਿਸ ਬੱਚੇ ਨੇ ਯੂਨਿਟ ਟੈਸਟ ਵਿੱਚ ਅੱਛੇ ਨੰਬਰ ਲਏ ਹਨ, ਉਹੀ ਬੱਚਾ ਅੱਗੇ ਜਾ ਕੇ ਜਿਸ ਟਾਈਮ ਉਹਦੇ ਹਾਫ ਈਅਰਲੀ ਐਗਜ਼ਾਮ ਹੁੰਦੇ ਨੇ, ਉਹਦੇ ਹੀ ਨੰਬਰ ਅੱਛੇ ਆਣਗੇ ਜਿਹਨੇ ਸਾਰਾ ਸਾਲ ਮਿਹਨਤ ਕੀਤੀ ਹੈ। ਜਿਸ ਨੇ ਹਾਫ ਈਅਰਲੀ ਦੇ ਵਿੱਚ, ਯੂਨਿਟ ਦੇ ਵਿੱਚ ਰੈਗੂਲਰਲੀ ਅੱਛੇ ਨੰਬਰ ਲਏ ਸੀ, ਚਾਂਸਿਸ ਨੇ ਕਿ ਫਾਈਨਲ ਐਗਜ਼ਾਮ ਦੇ ਵਿੱਚ ਉਹੀ ਅੱਛੇ ਨੰਬਰ ਲੈ ਕੇ ਆਉਂਦਾ ਹੈ। ਮਰਨ ਤੋਂ ਬਾਅਦ ਅਗਰ ਕੋਈ ਲੇਖਾ ਜੋਖਾ ਹੈ ਤੇ ਉਹ ਸਤਿਗੁਰ ਜਾਣਨ, ਪਰ ਸਵਾਲ ਇਹ ਪੈਦਾ ਹੁੰਦਾ ਵੇ ਕਿ ਜਿਉਂਦੇ ਜੀ ਅਸੀਂ ਐਸੇ ਕਿਹੜੇ ਕੰਮ ਕੀਤੇ ਨੇ ਕਿ ਜਿਹੜੇ ਮਰਨ ਤੋਂ ਬਾਅਦ ਸਾਨੂੰ ਸਹਾਈ ਹੋਣ। ਮਰਨ ਤੋਂ ਬਾਅਦ ਸਹਾਈ ਹੋਣਗੇ ਤਦ ਜਦ ਅਸੀਂ ਜਿਉਂਦੇ ਜੀ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਕਾਰ ਵਿਵਹਾਰ ਦੇ ਵਿੱਚ ਅਮਲ ਦੇ ਵਿੱਚ ਲੈ ਕੇ ਆਈਏ। ਅੱਜ ਫੋਰ ਐਗਜ਼ਾਮਪਲ ਅੱਜ 11 ਤਰੀਕ ਹੈ। 11 ਤਰੀਕ ਇੱਕਦਮ ਨਹੀਂ ਆਈ ਕਿ 2 ਤਰੀਕ ਤੋਂ ਬਾਅਦ 11 ਤਰੀਕ ਹੋ ਗਈ। ਕੱਲ੍ਹ 10 ਸੀ ਤੇ ਅੱਜ 11 ਆਈ ਹੈ, ਯਾਨੀ ਕਿ ਸਾਡੇ ਅਤੀਤ ਵਿੱਚੋਂ, ਸਾਡੇ ਬੀਤੇ ਹੋਏ ਕੱਲ੍ਹ ਦੇ ਵਿੱਚੋਂ ਸਾਡਾ ਅੱਜ ਨਿਕਲ ਰਿਹਾ ਹੈ। ਅੱਜ 11 ਵੇ ਤੇ ਕੱਲ੍ਹ 12 ਹੋਏਗੀ, ਯਾਨੀ ਕਿ ਸਾਡੇ ਆਉਣ ਵਾਲਾ ਕੱਲ੍ਹ ਜਿਹੜਾ ਹੈ ਉਹ ਡਿਪੈਂਡ ਕਰਦਾ ਹੈ ਅਸੀਂ ਅੱਜ ਕਿਵੇਂ ਦਾ ਜੀਵਨ ਜੀ ਰਹੇ ਹਾਂ। ਸੋ ਗੁਰਬਾਣੀ ਸਾਨੂੰ ਸੋਝੀ ਦਿੰਦੀ ਹੈ, ਤੂੰ ਆਪਣਾ ਅੱਜ ਸਵਾਰ ਲੈ। ਆਜ ਮਿਲਾਵਾ ਸ਼ੇਖ ਫਰੀਦ। ਬੜੇ ਐਸੇ ਐਗਜ਼ਾਮਪਲ ਹੋਰ ਮਿਲਦੇ ਨੇ, ਜਿਵੇਂ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹੀ ਤੇਰੀ ਬਰੀਆ। ਇਹ ਜਿਹੜਾ ਤੈਨੂੰ ਮਨੁੱਖਾ ਜਨਮ ਮਿਲਿਆ ਹੈ, ਇਸ ਦੇ ਵਿੱਚ ਅਗਰ ਤੂੰ ਉਸ ਪ੍ਰਮਾਤਮਾ ਦੇ, ਰੱਬ ਦੇ ਰੱਬੀ ਗੁਣਾਂ ਨੂੰ ਅਪਣਾ ਲਿਆ, ਗੁਣਾਂ ਨੂੰ ਚੇਤੇ ਕਰ ਲਿਆ, ਤੇ ਤੇਰਾ ਆਉਣ ਵਾਲਾ ਕੱਲ੍ਹ, ਭਵਿੱਖ। ਇੱਥੇ ਈਹਾ ਖਾਟ ਚਲੋ ਹਰ ਲਾਹਾ ਆਗੇ ਬਸਨ ਦਾ ਮਤਲਬ ਹੈ, ਈਹਾ ਮਤਲਬ ਹੁਣੇ। ਅਗਰ ਤੂੰ ਹੁਣ ਇਸ ਟਾਈਮ ਦੇ ਉੱਤੇ ਅਗਰ ਤੂੰ ਆਪਣਾ ਅੱਜ ਚੰਗਾ ਕਰ ਲਿਆ, ਤੇਰਾ ਆਉਣ ਵਾਲਾ ਕੱਲ੍ਹ ਸੁਖੇਲਾ ਹੋਏਗਾ। ਆਗੇ ਬਸਨ ਤੋਂ ਮਤਲਬ ਸਾਡਾ ਅਗਲਾ ਜੀਵਨ ਹੈ। ਈਹਾ ਮਤਲਬ ਹੁਣੇ, ਐਟ ਪ੍ਰੈਜ਼ੈਂਟ, ਆਗੇ ਮਤਲਬ ਆਉਣ ਵਾਲਾ ਕੱਲ੍ਹ। ਜੇ ਕੋਈ ਸੱਜਣ ਇਹ ਕਹਿਣ ਕਿ ਆਗੇ ਦਾ ਮਤਲਬ ਅਗਲਾ ਜਨਮ ਵੀ ਹੁੰਦਾ ਹੈ, ਤਾਂ ਵੀ ਅਸੀਂ ਕਹਿ ਸਕਦੇ ਹਾਂ ਜੇ ਅੱਜ ਚੰਗਾ ਸਵਾਰਾਂਗੇ ਤੇ ਕੱਲ੍ਹ ਚੰਗਾ ਹੋਏਗਾ। ਜੇ ਅੱਜ ਫਸਲ ਚੰਗੀ ਬੀਜਾਂਗੇ, ਜੈਸਾ ਬੀਜੇ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਵੇਂ ਅੱਜ ਬੀਜ ਰਹੇ ਹਾਂ, ਉਵੇਂ ਦੀ ਹੀ ਸਾਨੂੰ ਫਸਲ ਕੱਟਣ ਨੂੰ ਮਿਲੇਗੀ। ਸੋ ਕੇਵਲ ਨਵੀਂ ਪਨੀਰੀ ਲਈ ਨਹੀਂ, ਪੂਰੀ ਮਨੁੱਖਤਾ ਲਈ, ਸਾਡੇ ਸਾਰਿਆਂ ਲਈ ਗੁਰਬਾਣੀ ਇਹ ਸੁਨੇਹਾ ਦਿੰਦੀ ਹੈ ਕਿ ਤੁਸੀਂ ਆਪਣਾ ਅੱਜ ਸਵਾਰ ਲਓ। ਗੁਰਬਾਣੀ ਤੁਹਾਡੇ ਪਲ ਪਲ ਕੰਮ ਆਏਗੀ। ਇੱਕ ਇੱਕ ਸ਼ਬਦ ਪੜ੍ਹਿਆ ਤੁਹਾਡਾ, ਜਦ ਤੁਸੀਂ ਉਹਨੂੰ ਜੀਵਨ ਵਿੱਚ ਅਪਣਾਓਗੇ। ਹੁਣ ਇੱਕ ਕਿਸਾਨ ਹਲ ਚਲਾਉਂਦਾ ਹੈ, ਕਿਸਾਨ ਹਲ ਚਲਾਉਂਦਾ ਵੇ, ਉਹਦਾ ਹਲ ਚਲਾਉਣਾ ਸ਼ੌਕ ਨਹੀਂ ਹੈ। ਉਹ ਹਲ ਚਲਾਉਂਦਾ ਹੈ ਕਿ ਉਹ ਫਸਲ ਬੀਜੇਗਾ, ਉਹ ਫਸਲ ਕੱਟੇਗਾ। ਅੱਜ ਬੀਜ ਬੋਏਗਾ, ਹਲ ਚਲਾਏਗਾ, ਕੱਲ੍ਹ ਨੂੰ ਉਹਨੇ ਫਸਲ ਵੱਢਣੀ ਹੈ। ਜੇ ਉਹਨੂੰ ਇਹ ਪਤਾ ਲੱਗ ਜਾਏ ਕਿ ਮੈਂ ਜਿੰਨੀ ਮਰਜ਼ੀ ਮਿਹਨਤ ਕਰ ਲਵਾਂ, ਜੇ ਮੈਨੂੰ ਫਸਲ ਹੀ ਨਹੀਂ ਮਿਲੇਗੀ ਤਾਂ ਹਲ ਕਿਉਂ ਚਲਾਏਗਾ? ਜੇ ਸਾਨੂੰ ਇਹ ਪਤਾ ਲੱਗ ਜਾਏ ਕਿ ਅਸੀਂ ਪਾਠ ਪੜ੍ਹ ਰਹੇ ਹਾਂ, ਇਹਨੇ ਕੰਮ ਨਹੀਂ ਆਉਣਾ। ਹੁਣ ਸਵਾਲ ਹੈ, ਕੰਮ ਤੇ ਆਉਣਾ ਵੇ, ਪਰ ਜੇ ਅਸੀਂ ਕੰਮ ਨਾ ਲਿਆ, ਕੰਮ ਕੀ ਮਰਨ ਤੋਂ ਬਾਅਦ ਹੀ ਲੈਣਾ? ਕੰਮ ਜੀਂਦੇ ਜੀ ਲੈਣਾ। ਜਦ ਗੁਰਬਾਣੀ ਦਾ ਕਲੀਅਰ ਸੁਨੇਹਾ ਵੇ ਕਿ ਪ੍ਰਮਾਤਮਾ ਇੱਕ ਹੈ, ਸਾਰਿਆਂ ਦੇ ਵਿੱਚ ਉਸਦੀ ਇੱਕ ਦੀ ਜੋਤ ਵਸਦੀ ਹੈ। ਜਦ ਅਸੀਂ ਸਾਰਿਆਂ ਦੇ ਵਿੱਚ ਇੱਕ ਪ੍ਰਮਾਤਮਾ ਦੀ ਜੋਤ ਨੂੰ ਮਹਿਸੂਸ ਕਰਾਂਗੇ, ਜਦ ਸਾਰਿਆਂ ਦੇ ਵਿੱਚ ਅਸੀਂ ਉਸ ਮਾਲਕ ਨੂੰ ਦੇਖਾਂਗੇ, ਉਹਦੀ ਹੋਂਦ ਨੂੰ, ਉਹਦੀ ਐਗਜ਼ਿਸਟੈਂਸ ਨੂੰ ਮਹਿਸੂਸ ਕਰਾਂਗੇ, ਤਾਂ ਸਹੀ ਮਾਇਨੇ ਦੇ ਵਿੱਚ ਸਾਡੀ ਗੁਰਬਾਣੀ ਪੜ੍ਹੀ ਜਿਹੜੀ ਹੈ ਉਹ ਸਫਲ ਹੈ। ਹੁਣ ਪਰਮਾਤਮਾ ਦਾ ਇੱਥੇ ਇੱਕ ਅਸੀਂ ਸਰੂਪ ਦੀ ਗੱਲ ਕਰੀਏ ਕਿ ਪਰਮਾਤਮਾ ਜਿਹੜਾ ਹੈ ਉਹ ਇੱਕ ਨਿਰਗੁਣ ਸਰੂਪ ਹੈ, ਇੱਕ ਸਰਗੁਣ ਸਰੂਪ ਹੈ। ਸਰਗੁਣ ਸਰੂਪ ਭਾਵ ਗੁਣ ਨੇ, ਉਹ ਗੁਣਾਂ ਦੇ ਰਾਹੀਂ ਸਾਨੂੰ ਹਰ ਜਗ੍ਹਾ ਦੇ ਉੱਤੇ ਉਹਦੀ ਹੋਂਦ, ਐਗਜ਼ਿਸਟੈਂਸ ਮਹਿਸੂਸ ਹੁੰਦੀ ਹੈ। ਗੁਰਬਾਣੀ ਕੇਵਲ ਪੜ੍ਹਨ ਦਾ ਵਿਸ਼ਾ ਨਹੀਂ ਹੈ। ਅਸੀਂ ਬੜੀ ਵਾਰ ਪੜ੍ਹਿਆ ਇੱਕ ਓੰਕਾਰ ਕਿ ਪ੍ਰਮਾਤਮਾ ਇੱਕ ਹੈ। ਹੁਣ ਸਵਾਲ ਤੇ ਇਹ ਪੈਦਾ ਹੁੰਦਾ, ਜੇ ਪ੍ਰਮਾਤਮਾ ਇੱਕ ਹੈ ਤੇ ਮੈਂ ਇਸ ਤੋਂ ਕੀ ਸਿੱਖਿਆ ਲਈ, ਮੈਨੂੰ ਇਹਦਾ ਕੀ ਲਾਭ ਹੈ? ਜੇ ਅਸੀਂ ਸਾਰਿਆਂ ਦੇ ਵਿੱਚ ਇੱਕ ਰੱਬ ਦੀ ਜੋਤ ਨੂੰ, ਕੇਵਲ ਇੱਕ ਓੰਕਾਰ ਨੂੰ ਅਸੀਂ ਆਪਣੇ ਜੀਵਨ 'ਚ ਲੈ ਆਈਏ, ਤੇ ਸਮਝੋ ਅਸੀਂ ਦੁਨੀਆ ਦੇ ਤਕਰੀਬਨ 90% ਪ੍ਰੋਬਲਮ ਅਸੀਂ ਸੌਰਟ ਆਊਟ ਕਰ ਲਈਆਂ। ਜੇ ਕੋਈ ਬੰਦਾ ਕਿਸੇ ਨੂੰ ਲੁੱਟਦਾ ਵੇ, ਕਿਸੇ ਨਾਲ ਠੱਗੀ ਮਾਰਦਾ ਹੈ, ਉਹ ਕਿਸ ਲਈ ਕਰਦਾ ਹੈ? ਉਹ ਸੋਚਦਾ ਵੇ ਕਿ ਮੈਂ ਆਪਣੇ ਧੀਆਂ ਨੂੰ, ਆਪਣੇ ਪੁੱਤਰਾਂ ਨੂੰ, ਆਪਣੇ ਪਰਿਵਾਰ ਨੂੰ ਖੁਸ਼ੀ ਦਿਆਂਗਾ। ਜੇ ਉਸਨੂੰ ਸਮਝ ਆ ਜਾਏ ਇੱਕ ਓੰਕਾਰ ਪਰਮਾਤਮਾ ਇੱਕ ਹੈ, ਜਿਸ ਬੱਚਿਆਂ ਵਾਸਤੇ ਮੈਂ ਸਾਹਮਣੇ ਵਾਲੇ ਨਾਲ ਠੱਗੀ ਮਾਰ ਰਿਹਾ ਵਾਂ, ਉਹਦੇ ਬੱਚਿਆਂ ਦੇ ਵਿੱਚ ਵੀ ਪਰਮਾਤਮਾ ਦੀ ਉਹੀ ਜੋਤ ਮੌਜੂਦ ਹੈ ਜੋ ਮੇਰੇ ਬੱਚਿਆਂ ਵਿੱਚ ਹੈ, ਤੇ ਕੋਈ ਮਨੁੱਖ ਠੱਗੀ ਨਹੀਂ ਮਾਰੇਗਾ। ਜੇ ਕਿਸੇ ਨੂੰ ਇਹ ਪਤਾ ਲੱਗ ਜਾਏ, ਕਿਸੇ ਸੱਸ ਨੂੰ, ਕਿ ਮੇਰੀ ਨੂੰਹ ਦੇ ਵਿੱਚ ਵੀ ਪਰਮਾਤਮਾ ਦੀ ਉਹੀ ਜੋਤ ਹੈ, ਉਹਨੂੰ ਧੀ ਵਰਗਾ ਟਰੀਟ ਕਰੇਗੀ, ਉਹਦੇ ਨਾਲ ਮਿਸਬਿਹੇਵ ਨਹੀਂ ਕਰੇਗੀ। ਸਿਮਿਲਰਲੀ ਜੇ ਨੂੰਹ ਨੂੰ ਇਹ ਪਤਾ ਲੱਗ ਜਾਏ ਕਿ ਮੇਰੀ ਸੱਸ ਦੇ ਵਿੱਚ ਪਰਮਾਤਮਾ ਦੀ ਜੋਤ ਹੈ, ਉਹਦਾ ਬਿਹੇਵੀਅਰ ਆਟੋਮੈਟਿਕ ਚੇਂਜ ਹੋ ਜਾਏਗਾ। ਕੇਵਲ ਇੱਕ ਓੰਕਾਰ ਨੂੰ ਸਮਝਿਆ, ਮੈਂ ਦੁਹਰਾ ਦਾਂ, ਉਸ ਨੂੰ ਸਮਝਿਆ, ਪੜ੍ਹਿਆ ਨਹੀਂ। ਪੜ੍ਹ ਤੇ ਅਸੀਂ ਲੱਖਾਂ ਵਾਰ ਚੁੱਕੇ ਹਾਂ, ਉਸ ਨੂੰ ਜੀਵਨ ਦੇ ਵਿੱਚ ਜਦ ਇੰਪਲੀਮੈਂਟ ਕੀਤਾ। ਆਪ ਜੀ ਨੇ ਸੋਹਿਲਾ ਬਾਣੀ ਦਾ ਜ਼ਿਕਰ ਕੀਤਾ ਸੀ। ਸੋਹਿਲਾ ਬਾਣੀ ਦੇ ਵਿੱਚ ਹੀ ਪਾਵਨ ਫਰਮਾਨ ਹੈ ਕਿ ਸਹਸ ਤਵ ਨੈਣ ਨਨ ਨੈਣ ਹੈ ਤੋਇ ਕੋ, ਸਹਸ ਮੂਰਤ ਨਨਾ ਏਕ ਤੋਹੀ।
ਜਿੰਨੀਆਂ ਹਜ਼ਾਰਾਂ ਕਰੋੜਾਂ ਸੰਸਾਰ ਤੇ ਅੱਖਾਂ ਨੇ, ਉਹ ਸਾਰੀਆਂ ਹੀ ਤੇਰੀਆਂ ਨੇ। ਸਾਨੂੰ ਗੁਰਬਾਣੀ ਤਾਕੀਦ ਕਰਦੀ ਹੈ, ਪ੍ਰਮਾਤਮਾ ਇੱਕ ਹੈ, ਸਾਰਿਆਂ ਦੇ ਵਿੱਚ ਉਹਦੀ ਜੋਤ ਨੂੰ, ਉਹਦੀ ਐਗਜ਼ਿਸਟੈਂਸ ਨੂੰ, ਉਹਦੀ ਹੋਂਦ ਨੂੰ ਅਸੀਂ ਮਹਿਸੂਸ ਕਰਨਾ ਹੈ। ਸੋ ਗੁਰਬਾਣੀ ਅੱਜ ਵੀ ਕੰਮ ਆਏਗੀ, ਆਉਣ ਵਾਲੇ ਕੱਲ੍ਹ, ਯਾਨੀ ਕਿ ਜੋ ਵਕਤ ਵੀ ਚੱਲ ਰਿਹਾ ਵੇ ਉਹ ਸਾਡਾ ਅੱਜ ਹੈ, ਜੋ ਆਉਣ ਵਾਲਾ ਵਕਤ ਹੈ ਉਹ ਸਾਡਾ ਕੱਲ੍ਹ ਹੈ। ਤੋ ਗੁਰਬਾਣੀ ਨੇ ਹਰ ਵਕਤ ਕੰਮ ਆਉਣਾ ਜੀ। ਹਾਂਜੀ ਵੀਰ ਜੀ।
ਤੇ ਅੱਜ ਜਿਸ ਤਰ੍ਹਾਂ ਜੇ ਆਪਾਂ ਗੱਲ ਕਰੀਏ, ਜੇ ਸਾਡਾ ਜੀਵਨ ਜੋ ਬਣ ਗਿਆ ਹੈ ਉਹ ਇਸ ਤਰ੍ਹਾਂ ਮੈਨੂੰ ਲੱਗਦਾ ਹੈ, ਭੇਖ ਦਿਖਾਇਓ ਜਗਤ ਕੋ ਲੋਗਨ ਕੋ ਬਸ ਕੀਨ। ਆਪਾਂ ਆਪਣਾ ਭੇਖ ਦਿਖਾਉਂਦੇ ਹਾਂ ਤੇ ਚਾਹੁੰਦੇ ਹਾਂ ਚੰਗਾ ਬੋਲੀਏ, ਚੰਗਾ ਕਰੀਏ ਤਾਂ ਜੋ ਲੋਕਾਂ ਸਾਡੀ ਵਾਹ ਵਾਹ ਹੋਵੇ, ਤੇ ਗੁਰਬਾਣੀ ਨੂੰ ਅਸੀਂ ਆਪਣੇ ਅੰਦਰ ਤੱਕ ਲੈ ਕੇ ਉਹ 'ਤੇ ਅਮਲ ਕਰਨਾ ਮੈਨੂੰ ਲੱਗਦਾ ਘੱਟ ਕਰ ਲਿਆ।
ਵੀਰ ਜੀ, ਜਦ ਤੱਕ ਅਮਲ ਨਹੀਂ ਕਰਾਂਗੇ, ਹੁਣ ਇੱਕ ਬੱਚਾ ਸਕੂਲ ਜਾਂਦਾ ਵੇ, ਉੱਥੇ ਸਕੂਲ ਤੇ ਉਹਨੂੰ ਸਿਖਾਇਆ ਜਾਂਦਾ ਵੇ ਕਿ 2 2 ਦਾ 4, 2 5 ਦਾ 10। ਹੁਣ ਉਹ ਬੱਚਾ ਜਿਸ ਟਾਈਮ ਜਾਂਦਾ ਵੇ ਕਿਸੇ ਦੁਕਾਨ ਦੇ ਉੱਤੇ ਚਾਕਲੇਟ ਲੈਣ, ਤੇ ਦੁਕਾਨਦਾਰ ਨੂੰ ਕਹਿੰਦਾ ਕਿੰਨੇ ਦੀ ਹੈਗੀ ਹੈ, ਪੁੱਛਦਾ ਹੈ ਬੱਚਾ ਉਹਨੂੰ, ਤੇ ਉਹ ਕਹਿੰਦਾ ਜੀ it's $5। ਤੇ ਉਹ $10 ਦਾ ਉਹਨੂੰ ਨੋਟ ਦਿੰਦਾ ਵੇ, ਕਹਿੰਦਾ ਕਿ ਮੈਨੂੰ ਚਾਕਲੇਟ ਦੇ ਦੇ। ਦੁਕਾਨਦਾਰ ਇੱਕ ਉਹਨੂੰ ਚਾਕਲੇਟ ਦੇ ਕੇ ਕਹਿੰਦਾ ਬਸ ਇਹ ਆ ਗਈ ਤੇਰੀ। ਤੇ ਬੱਚਿਆਂ ਨੇ ਪੜ੍ਹਿਆ ਤੇ ਹੋਇਆ 2 5 ਦਾ 10, ਉਹਨੂੰ ਪਤਾ ਵੇ ਕਿ ਜੇ $5 ਦੀ ਇੱਕ ਹੈ ਤੇ ਦੋ $10 ਦੀ ਲੱਗਦੀਆਂ ਨੇ, ਉਹ $10 ਇੱਕ ਲੈ ਕੇ ਵਾਪਸ ਨਹੀਂ ਆਏਗਾ। ਜੋ ਪੜ੍ਹਾਈ ਉਹਨੇ ਸਕੂਲ ਕੀਤੀ ਸੀ, ਜੋ ਪਹਾੜੇ ਉਹਨੇ ਪੜ੍ਹੇ ਸੀ, ਜੋ ਕਾਊਂਟਿੰਗ ਉਹਨੇ ਸਕੂਲ ਸਿੱਖੀ ਸੀ, ਜੇ ਉਹਨੂੰ ਇੰਪਲੀਮੈਂਟ ਕਰੇਗਾ ਤੇ ਉਹ ਆਪਣੀ ਜ਼ਿੰਦਗੀ ਦੇ ਵਿੱਚ, ਜੀਵਨ ਦੇ ਵਿੱਚ ਜਿਹੜਾ ਮੋਲ ਤੋਲ ਹੈ, ਜਿਹੜਾ ਲੈਣ ਦੇਣ ਹੈ, ਵਿਵਹਾਰ ਹੈ, ਉਹ ਚੰਗੇ ਤਰੀਕੇ ਨਾਲ ਕਰ ਸਕਦਾ ਹੈ। ਐਵੇਂ ਹੀ ਜਦ ਗੁਰਬਾਣੀ ਦੇ ਵਿੱਚ ਅਗਰ ਅਸੀਂ ਪੜ੍ਹਨੇ ਆ ਕਿ ਪ੍ਰਮਾਤਮਾ ਇੱਕ ਹੈ, ਤੇ ਜੇ ਅਸੀਂ ਸਾਰਿਆਂ ਦੇ ਵਿੱਚ ਇੱਕ ਰੱਬ ਦੀ ਜੋਤ ਨੂੰ ਦੇਖਾਂਗੇ ਨਹੀਂ, ਤੇ ਗੁਰਬਾਣੀ ਕੇਵਲ ਜ਼ੁਬਾਨ ਤੱਕ ਹੈ, ਕੇਵਲ ਭੇਖ ਤੱਕ ਹੈ। ਅਸੀਂ ਭੇਖ ਤੱਕ ਨਹੀਂ ਰਹਿਣਾ, ਅਸੀਂ ਗੁਰਬਾਣੀ ਨੂੰ ਜੀਵਨ ਦੇ ਵਿੱਚ ਢਾਲਣਾ ਵੇ, ਕਾਰ ਵਿਵਹਾਰ ਦੇ ਵਿੱਚ ਢਾਲਣਾ ਵੇ। ਗੁਰਬਾਣੀ ਦੀ ਸਹੀ ਵਰਤੋਂ ਤਦ ਹੀ ਹੋਏਗੀ ਜਦ ਅਸੀਂ ਲੁਕਾਈ ਦੇ ਵਿੱਚ ਇੱਕ ਪ੍ਰਮਾਤਮਾ ਦੀ ਜੋਤ ਨੂੰ, ਜਿਹੜਾ ਸਿੱਖੀ ਦਾ ਪਹਿਲਾ ਸਿਧਾਂਤ ਹੈ। ਹੁਣ ਦੇਖੋ, ਗੁਰੂ ਸਾਹਿਬ ਜਿਹੜੀ ਗੱਲ ਕਰਦੇ ਨੇ ਉਹ ਕਰਦੇ ਨੇ ਇੱਕ ਓੰਕਾਰ। ਏਕਾ ਜਿਹੜਾ ਉਹਨਾਂ ਨੇ ਲਿਆ ਵੇ, ਉਹ ਲਿਆ ਹੈਗਾ ਵੇ ਹਿੰਦਸੇ ਵਾਲਾ, ਕਾਊਂਟਿੰਗ ਵਾਲਾ, ਨਿਊਮੈਰੀਕਲ। ਇੱਕ ਮਾਇਨੇ ਇੱਕ ਹੀ ਹੈ, ਇੱਕ ਦਾ ਮਤਲਬ ਨਾ ਕੋਈ ਇੱਕ ਤੋਂ ਘੱਟ ਤੇ ਨਾ ਕੋਈ ਇੱਕ ਤੋਂ ਵੱਧ। ਗੁਰੂ ਸਾਹਿਬ ਕਹਿੰਦੇ ਨੇ ਉਹ ਪ੍ਰਮਾਤਮਾ ਇੱਕ ਹੈ, ਸਾਰਿਆਂ ਦੇ ਵਿੱਚ ਉਹ ਪ੍ਰਮਾਤਮਾ ਵਸਦਾ ਵੇ। ਇੱਕ ਮੈਂ ਥੋੜਾ ਜਿਹਾ ਇਹਦਾ ਪਿਛੋਕੜ ਦੱਸਦਾ, ਜਦ ਗੁਰੂ ਸਾਹਿਬ ਨੇ ਗੱਲ ਕੀਤੀ ਸੀ ਤਦ ਜਿਹੜੇ ਦੁਨੀਆ ਦੇ ਖਿੱਤੇ ਦੇ ਜਿਹੜੇ ਵੱਖ-ਵੱਖ ਮਜ਼ਹਬ ਅਸੀਂ ਕਹਿ ਲਈਏ ਚੱਲ ਰਹੇ ਸੀ, ਇੱਕ ਇਸਲਾਮ ਸੀ ਜਿਹੜੇ ਕਹਿੰਦੇ ਸੀ ਕਿ ਅੱਲਾ ਇੱਕ ਹੈ, ਉਹ ਅੱਜ ਵੀ ਇਹੋ ਮੰਨਦੇ ਨੇ ਕਿ ਪ੍ਰਮਾਤਮਾ ਇੱਕ ਹੈ, ਨਾਮ ਉਹ ਭਾਵੇਂ ਅੱਲਾ ਦਿੰਦੇ ਨੇ।
ਇੱਕ ਹਿੰਦੂਇਜ਼ਮ ਸੀ ਜਿਹੜੇ ਕਹਿੰਦੇ ਸੀ ਕਿ ਰੱਬ ਬਹੁਤੇ ਨੇ, ਉਹ ਤਿੰਨ ਦੇਵਤਿਆਂ ਦੀ ਥਿਊਰੀ ਤੇ ਉਹ ਕਰਦੇ ਹੀ ਨੇ ਸਨਾਤਨ ਮਤ ਦੇ ਵਿੱਚ ਕਿ ਇੱਕ ਨੇ ਧਰਤੀ ਬਣਾਈ ਹੈ, ਇੱਕ ਉਸ ਨੂੰ ਚਲਾ ਰਿਹਾ ਹੈ ਔਰ ਇੱਕ ਉਹਦਾ ਸੰਹਾਰ ਕਰੇਗਾ। ਬ੍ਰਹਮਾ, ਵਿਸ਼ਨੂੰ, ਮਹੇਸ਼, ਸਾਨੂੰ ਸਭ ਨੂੰ ਪਤਾ ਹੈ ਥਿਊਰੀ ਸੀ। ਇਸ ਦੇ ਇਲਾਵਾ ਉਹ ਗੱਲ ਕਰਦੇ ਨੇ ਕਿ ਹਰ ਜਗ੍ਹਾ ਰੱਬ ਹੈ। ਉਹ ਕਹਿੰਦੇ ਨੇ ਗਾਂ 'ਚ ਵੀ ਰੱਬ ਹੈ, ਚੀਲ 'ਚ ਵੀ ਰੱਬ ਹੈ, ਮੋਰ 'ਚ ਵੀ ਰੱਬ ਹੈ। ਹੁਣ ਇੱਕ ਧਰਮ ਉਸ ਟਾਈਮ ਸੀ ਜਿਹੜਾ ਬੌਧਿਜ਼ਮ ਔਰ ਜੈਨਿਜ਼ਮ ਸੀ, ਜਿਹੜੇ ਕਹਿੰਦੇ ਸੀ ਰੱਬ ਹੈ ਹੀ ਨਹੀਂ, ਰੱਬ ਕੇਵਲ ਮਿੱਥਿਆ ਗਿਆ ਕਿ ਤੁਸੀਂ ਮੰਨ ਲਿਆ, ਅਜ਼ਿਊਮ ਕਰ ਲਿਆ ਕਿ ਰੱਬ ਹੈ, ਬਟ ਅਸਲ ਦੇ ਵਿੱਚ ਰੱਬ ਕੁਝ ਨਹੀਂ ਹੈਗਾ। ਉਹ ਐ ਸੋਚਦੇ ਸੀ। ਹੁਣ ਗੁਰੂ ਨਾਨਕ ਸਾਹਿਬ ਦਾ ਜਿਹੜਾ ਆਗਮਨ ਹੁੰਦਾ ਵੇ, ਹੁਣ ਗੁਰੂ ਨਾਨਕ ਸਾਹਿਬ ਇਹ ਸਾਰੀ ਥਿਊਰੀ ਨੂੰ ਕਲੱਬ ਕਰਦੇ ਨੇ। ਉਹ ਕਹਿੰਦੇ ਨੇ ਸਰਗੁਣ ਸਰੂਪ ਦੇ ਵਿੱਚ ਪਰਮਾਤਮਾ ਜਿਹੜਾ ਹੈ ਉਹ ਗੁਣਾਂ ਦੇ ਰਾਹੀਂ ਸਾਰਿਆਂ ਦੇ ਵਿੱਚ ਹੈ। ਨਿਰਗੁਣ ਸਰੂਪ ਦੇ ਵਿੱਚ ਉਹਦਾ ਕੋਈ ਸਰੀਰ ਨਹੀਂ ਹੈ ਕਿ ਅਸੀਂ ਉਹਨੂੰ ਲੱਭ ਲਈਏ, ਉਹਨੂੰ ਦੇਖ ਲਈਏ। ਉਹਦਾ ਕੋਈ ਰੂਪ ਨਹੀਂ ਹੈ, ਰੇਖ ਨਹੀਂ ਹੈ, ਰੰਗ ਨਹੀਂ ਹੈ। ਉਹ ਤਿੰਨੋਂ ਗੁਣਾਂ ਤੋਂ ਭਿੰਨ ਹੈ, ਉਸ ਤੋਂ ਪਰੇ ਹੈ। ਉਹਨਾਂ ਨੇ ਕਿਹਾ ਪਰਮਾਤਮਾ ਇੱਕ ਤੇ ਹੈ, ਪਰ ਉਹਨਾਂ ਨੇ ਨਾਲ ਜਿਹੜੀ ਥਿਊਰੀ ਸਨਾਤਨ ਮਤ ਦੀ ਸੀ ਕਿ ਪਰਮਾਤਮਾ ਸਭ ਦੇ ਵਿੱਚ ਹੈ, ਉਹਨੂੰ ਵੀ ਨਾਲ ਲਿਆ। ਉਹ ਕਹਿੰਦੇ ਨੇ ਇੱਕ ਹੈ ਪਰ ਸਾਰਿਆਂ ਦੇ ਵਿੱਚ ਇੱਕ ਰਸ ਮੌਜੂਦ ਹੈ, ਜਿਹੜਾ ਇੱਕ ਓੰਕਾਰ ਜਿਹੜਾ ਸ਼ਬਦ ਹੈ, ਕਾਰ ਮੈਨੇ ਇੱਕ ਰਸ। ਕਿਵੇਂ ਅਸੀਂ ਇਹਨੂੰ ਥੋੜਾ ਜਿਹਾ ਸਮਝੀਏ? ਜਿਵੇਂ ਅਸੀਂ ਕਹਿੰਦੇ ਹਾਂ ਕੋਈ ਬੰਦਾ ਨ੍ਰਿਤ ਕਰ ਰਿਹਾ ਹੈ, ਅਸੀਂ ਉਹਨੂੰ ਕਹਿੰਦੇ ਹਾਂ ਨ੍ਰਿਤਕਾਰ ਹੈ, ਇਹਦੇ ਵਿੱਚ ਨ੍ਰਿਤ ਦੀ ਝਲਕ ਹੈ। ਜੇ ਕੋਈ ਕਲਾ ਹੈ, ਇੱਕ ਕਲਾ ਹੈ, ਇੱਕ ਕਲਾਕਾਰ ਹੈ, ਇੱਕ ਧੁਨ ਹੈ, ਇੱਕ ਧੁਨਕਾਰ ਹੈ। ਉਹ ਪਰਮਾਤਮਾ ਸਾਰਿਆਂ ਦੇ ਵਿੱਚ ਇੱਕ ਰਸ ਮੌਜੂਦ ਹੈ, ਹੈ ਤੇ ਇੱਕ। ਜੇ ਬੱਚਿਆਂ ਨੂੰ ਅਸੀਂ ਸਮਝਾਉਣਾ ਹੋਏ ਤਾਂ ਅਸੀਂ ਆਮ ਤੌਰ ਤੇ ਜਿਵੇਂ ਸਾਡੇ ਕੋਲ ਸਟੂਡੈਂਟਸ ਆਉਂਦੇ ਨੇ, ਅਸੀਂ ਇਹੋ ਕਹਿੰਦੇ ਹਾਂ ਕਿ ਜੇ "Do you think that God is one?" ਉਹ ਕਹਿੰਦੇ ਨੇ ਹਾਂਜੀ, ਰੱਬ ਇੱਕ ਹੈ, ਅਸੀਂ ਇਹੀਓ ਪੜ੍ਹਿਆ ਵੇ। ਬੜੀ ਇੱਕ ਸਿੰਪਲ ਜਿਹੀ ਗੱਲ ਕਿ ਰੱਬ ਇਸ ਟਾਈਮ ਐਡਮਿੰਟਨ, ਜਿੱਥੇ ਆਪ ਜੀ ਇਹ ਪ੍ਰੋਗਰਾਮ ਕਰ ਰਹੇ ਹੋ, ਉੱਥੇ ਹੈ ਰੱਬ? ਤੇ ਆਪ ਜੀ ਕਹੋਗੇ ਹਾਂਜੀ ਹੈ। ਜੇ ਮੈਂ ਕਹਾਂ ਟੋਰਾਂਟੋ ਰੱਬ ਹੈ ਤੇ ਇੱਥੇ ਵੀ ਹੈ। ਜੇ ਰੱਬ ਇੰਡੀਆ ਹੈ ਤੇ ਉੱਧਰ ਵੀ ਹੈ। ਜੇ ਅਮਰੀਕਾ ਹੈ ਤੇ ਉੱਧਰ ਵੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ, ਜੇ ਰੱਬ ਇੱਕ ਹੈ ਤੇ ਚਾਰ ਜਗ੍ਹਾ ਤੇ, ਵੱਖ-ਵੱਖ ਜਗ੍ਹਾ ਤੇ ਕਿਵੇਂ ਹੋ ਗਿਆ? ਉਸ ਨੂੰ ਇਹ ਜਿਹੜੀ ਥਿਊਰੀ, ਜਿਹੜੀ ਪਿੱਛੇ ਇੱਕ ਓੰਕਾਰ ਦੇ ਪਿੱਛੇ ਕਾਰ ਜਿਹੜਾ ਪਿਛੋਕੜ ਲਗਾਇਆ ਗੁਰੂ ਸਾਹਿਬ ਨੇ, ਉਹ ਡਿਨੋਟ ਕਰਦੀ ਹੈ ਕਿ ਪਰਮਾਤਮਾ ਇੱਕ ਹੈ, ਓਮਨੀ ਪ੍ਰੈਜ਼ੈਂਟ ਹੈ ਔਰ ਇੱਕ ਰਸ ਸਾਰਿਆਂ ਦੇ ਵਿੱਚ ਮੌਜੂਦ ਹੈ। ਗੁਰਬਾਣੀ ਦੀ ਪ੍ਰੋੜਤਾ ਇਸ ਤੋਂ ਹੋਰ ਬੜੇ ਹੀ ਸੋਹਣੇ ਔਰ ਸੁਚੱਜੇ ਢੰਗ ਦੇ ਨਾਲ ਸਾਨੂੰ ਬੇਅੰਤ ਦਫਾ ਮਿਲਦੀ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ ਨੇ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਗੋਬਿੰਦ ਦੇ ਬਿਨਾਂ ਤੇ ਕੁਝ ਹੈ ਹੀ ਨਹੀਂ। ਚਾਰੋਂ ਪਾਸੇ ਪ੍ਰਮਾਤਮਾ ਹੈ, ਚਾਰੋਂ ਪਾਸੇ ਪ੍ਰਮਾਤਮਾ ਦੀ ਹੋਂਦ ਹੈ, ਹਰ ਪਾਸੇ ਰੱਬ ਹੈ। ਸੋ ਸਾਨੂੰ ਇਸ ਚੀਜ਼ ਨੂੰ ਜਦ ਤੱਕ ਇੰਪਲੀਮੈਂਟ ਨਹੀਂ ਕਰਾਂਗੇ, ਰੱਬ ਕੇਵਲ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਹੈ, ਰੱਬ ਕੇਵਲ ਧਾਰਮਿਕ ਸਥਾਨਾਂ ਤੇ ਨਹੀਂ ਹੈ, ਰੱਬ ਹਰੇਕ ਦੇ ਵਿੱਚ ਮੌਜੂਦ ਹੈ।
ਸਾਰਿਆਂ ਦੀ ਐਗਜ਼ਿਸਟੈਂਸ ਦੇ ਵਿੱਚ ਰੱਬ ਹੈ। ਜਦ ਅਸੀਂ ਇਸ ਚੀਜ਼ ਨੂੰ ਸਮਝਾਂਗੇ, ਫਿਰ ਅਸੀਂ ਸਹੀ ਮਾਇਨੇ ਦੇ ਵਿੱਚ ਰੱਬ ਦੀ ਹੋਂਦ ਨੂੰ ਸਾਰਿਆਂ ਦੇ ਵਿੱਚ ਮਹਿਸੂਸ ਕਰਕੇ ਆਪਣਾ ਅੱਜ, ਯਾਨੀ ਕਿ ਇਹਾਂ ਔਰ ਉਹਾਂ, ਮਤਲਬ ਸਾਡਾ ਆਉਣ ਵਾਲਾ ਸਮਾਂ ਅਸੀਂ ਚੰਗਾ ਸੁਖੇਲਾ ਬਤੀਤ ਕਰ ਪਾਵਾਂਗੇ। ਹਾਂਜੀ ਵੀਰ ਜੀ।
ਤੇ ਵੀਰ ਜੀ, ਜਿਸ ਤਰ੍ਹਾਂ ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਜਗਤ ਨੂੰ ਤਾਰਦਿਆਂ ਹੋਇਆਂ ਸੱਜਣ ਆਪਾਂ ਠੱਗ ਕਰਕੇ ਜਾਣਦੇ ਆ, ਪਰ ਠੱਗ ਨਹੀਂ ਰਿਹਾ ਉਹ। ਭੂਮੀਆਂ ਚੋਰ ਕਰਕੇ ਜਾਣਦੇ ਆ, ਪਰ ਚੋਰ ਨਹੀਂ ਰਿਹਾ ਉਹ। ਤੇ ਇੱਕ ਸ਼ਬਦ ਸੁਣ ਕੇ ਉਹਨਾਂ ਦੇ ਜੀਵਨ ਬਦਲ ਗਏ। ਅੱਜ ਅਸੀਂ ਕਿਤਨੀ ਕਿਤਨੀ ਬਾਣੀ ਪੜ੍ਹ ਗਏ ਆ, ਪਰ ਸਾਡੇ ਜੀਵਨ ਦੇ ਉੱਤੇ ਅਸਰ ਕਿਉਂ ਨਹੀਂ ਹੋ ਰਿਹਾ?
ਇਹੀ ਤਾਂ ਸਵਾਲ ਹੈ ਵੀਰ ਜੀ। ਅਸੀਂ ਕੇਵਲ ਬਾਣੀ ਪੜ੍ਹਨ ਤੇ ਜ਼ੋਰ ਲਾਇਆ ਹੋਇਆ, ਅਸੀਂ ਉਹਨੂੰ ਸਮਝਣ ਤੇ ਔਰ ਜੀਵਨ ਦੇ ਵਿੱਚ ਅਪਣਾਉਣ ਤੇ ਜ਼ੋਰ ਨਹੀਂ ਲਾਇਆ। ਪਾਤਸ਼ਾਹ ਦਾ ਬਾਣੀ ਦੇ ਵਿੱਚ ਫਰਮਾਨ ਹੈ, ਦੇਖੋ ਸਾਨੂੰ ਸਾਡੇ ਵਾਸਤੇ ਜਿਹੜਾ ਲੈਂਡਮਾਰਕ ਹੈ, ਜਿਹੜਾ ਸਾਨੂੰ ਦਿਸ਼ਾ ਦਿਖਾਉਂਦਾ ਹੈ, ਉਹ ਕੀ ਹੈ? ਉਹ ਗੁਰਬਾਣੀ ਹੈ। ਹੁਣ ਗੁਰਬਾਣੀ ਦੇ ਵਿੱਚ ਪਾਤਸ਼ਾਹ ਫਰਮਾਨ ਕਰਦੇ ਹਨ ਕਿ ਅੰਮ੍ਰਿਤ ਬਾਣੀ ਘਟ ਤੇ ਉਚਰੋ, ਆਤਮ ਕੋ ਸਮਝਾਓ। ਹੁਣ ਇਹ ਜਿਹੜੀ ਅੰਮ੍ਰਿਤ ਰੂਪੀ ਬਾਣੀ ਹੈ, ਹਿਰਦੇ ਤੋਂ ਉਤਪੰਨ ਹੁੰਦੀ ਹੈ, ਇਹਦਾ ਪ੍ਰਕਾਸ਼ ਹੁੰਦਾ ਹੈ, ਉਹ ਸਮਝਾਣਾ ਕਿਹਨੂੰ ਹੈ? ਆਤਮ ਕੋ ਸਮਝਾਓ। ਇਹ ਆਪਣੇ ਆਪ ਨੂੰ ਸਮਝਾਉਣ ਵਾਸਤੇ ਹੈ। ਅਸੀਂ ਸਮਝ ਰਹੇ ਹਾਂ, ਅਸੀਂ ਗੁਰਬਾਣੀ ਦੇ ਨਾਲ ਲੈਕਚਰ ਕਰ ਲਏ, ਅਸੀਂ ਕਥਾ ਕਰ ਲਈਆਂ, ਆਪਣੀ ਜੇਬਾਂ ਭਰ ਲਈਆਂ ਅਸੀਂ। ਇਹ ਗੁਰਮਤ ਇਸ ਤੋਂ ਬਿਲਕੁਲ ਉਲਟ ਦੀ ਗੱਲ ਕਰਦੀ ਹੈ। ਸਭ ਤੋਂ ਪਹਿਲੇ ਅਸੀਂ ਆਪਣੇ ਆਪ ਨੂੰ ਚੰਗਾ ਇਨਸਾਨ ਬਣਾਉਣਾ ਵੇ। ਚੰਗਾ ਬਣਾਉਣ ਵਾਸਤੇ ਸੇਧ ਸਾਨੂੰ ਕਿੱਥੋਂ ਮਿਲਦੀ ਹੈ? ਗੁਰਬਾਣੀ ਤੋਂ ਮਿਲਦੀ ਹੈ। ਗੁਰਬਾਣੀ ਪੱਗ ਪੱਗ ਦੇ ਉੱਤੇ ਸਾਨੂੰ ਜਿਹੜੀ ਗੱਲ ਕਰਦੀ ਹੈ। ਹੁਣ ਪਰਮਾਤਮਾ ਅਸੀਂ ਕਹਿੰਦੇ ਹਾਂ ਮਿੱਠ ਬੋਲੜਾ ਹੈ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਕੋੜਾ ਬੋਲ ਨਾ ਜਾਣੈ ਪੂਰਨ ਭਗਵਾਨੈ। ਉਹ ਤੇ ਕੋੜਾ ਬੋਲ ਜਾਣਦਾ ਹੀ ਨਹੀਂ। ਪਰ ਜੇ ਸਾਡੀ ਜ਼ੁਬਾਨ ਤੋਂ, ਮੈਨੂੰ ਖਿਮਾ ਕਰ ਦੇਣਾ, ਜੇ ਸਾਡੀ ਹੈਬਿਟ ਹੈ, ਹੈਬਿਚੁਅਲ ਆ ਅਸੀਂ ਅਬਿਊਜ਼ ਕਰਨ ਦੇ, ਅਸੀਂ ਗਾਲਾਂ ਕੱਢਦੇ ਆ, ਤੇ ਅਸੀਂ ਰੱਬ ਦੀ ਹੋਂਦ ਨੂੰ ਕੇਵਲ ਗੁਰਦੁਆਰੇ ਤੱਕ, ਪਾਠ ਕਰਨ ਤੱਕ ਹੀ ਸੀਮਿਤ ਸਮਝਿਆ। ਜੇ ਰੱਬ ਮਿੱਠ ਬੋਲੜਾ ਹੈ ਤੇ ਸਾਡੇ ਜੀਵਨ ਦੇ ਵਿੱਚ ਮਿਠਾਸ ਨਹੀਂ ਆਈ, ਤੇ ਸਮਝੋ ਸਾਡਾ ਗੁਰਬਾਣੀ ਪੜ੍ਹਨ ਦਾ ਕੋਈ ਬਹੁਤਾ ਲਾਭ ਨਹੀਂ ਹੋਇਆ। ਜੇ ਮੈਂ ਰੋਟੀ ਖਾਵਾਂ ਔਰ ਮੇਰਾ ਪੇਟ ਹੀ ਨਾ ਭਰੇ ਤੇ ਫਿਰ ਫਾਇਦਾ ਕੀ ਹੋਇਆ? ਅੰਨ ਤੇ ਉਹ ਵੇ ਜਿਹਦੇ ਨਾਲ ਸਾਡੇ ਸਰੀਰ ਨੂੰ ਤ੍ਰਿਪਤੀ ਮਿਲੇ, ਤੇ ਪਾਠ ਉਹ ਵੇ ਜਿਹਦੇ ਨਾਲ ਸਾਡੀ ਆਤਮਾ ਨੂੰ ਤ੍ਰਿਪਤੀ ਮਿਲੇ। ਜੇ ਹੁਣ ਬਾਣੀ ਜਪਜੀ ਸਾਹਿਬ ਦੇ ਵਿੱਚ ਬੜਾ ਪਾਵਨ ਫਰਮਾਨ ਹੈ, ਗੁਰੂ ਸਾਹਿਬ ਕਹਿੰਦੇ ਨੇ, ਵਿਣ ਗੁਣ ਕੀਤੇ ਭਗਤ ਨਾ ਹੋਏ। ਜੇ ਤੂੰ ਭਗਤੀ ਕਰਨਾ ਹੈ ਤੇ ਉਹਦਾ ਕਿਵੇਂ ਪਤਾ ਲੱਗੇਗਾ ਤੂੰ ਭਗਤੀ ਕੀਤੀ ਹੈ? ਤੇ ਗੁਰੂ ਸਾਹਿਬ ਕਹਿੰਦੇ, ਵਿਣ ਗੁਣ ਕੀਤੇ, ਜੇ ਤੂੰ ਗੁਣ ਕੀਤੇ ਨੇ, ਗੁਣ ਧਾਰਨ ਕੀਤੇ ਨੇ ਤੇ ਸਮਝ ਤੂੰ ਭਗਤੀ ਕੀਤੀ ਹੈ। ਜੇ ਤੂੰ ਗੁਣ ਧਾਰਨ ਨਹੀਂ ਕੀਤੇ ਤੇ ਸਮਝ ਤੇਰੀ ਭਗਤੀ ਨਹੀਂ ਹੋਈ, ਕੇਵਲ ਕਰਮ ਕਾਂਡ ਹੈ। ਦੁਨੀਆ ਨੂੰ ਦਿਖਾਣ ਵਾਸਤੇ ਤੂੰ ਗੁਰਦੁਆਰੇ ਗਿਆ ਵੇ, ਤੂੰ ਪਾਠ ਕੀਤਾ ਵੇ। ਮੁਬਾਰਕ ਹੈ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਹਨ, ਨਿਤਨੇਮ ਕਰਦੇ ਹਨ, ਜੀਵਨ ਦੇ ਵਿੱਚ ਬਾਣੀ ਪੜ੍ਹਦੇ ਹਨ, ਬਹੁਤ ਮੁਬਾਰਕ ਹੈ।
ਪਰ ਸਵਾਲ ਇਸ ਚੀਜ਼ ਦਾ ਹੈ ਕਿ ਕੀ ਗੁਰਬਾਣੀ ਕੇਵਲ ਪੜ੍ਹਨ ਵਾਸਤੇ ਸੀ? ਗੁਰਬਾਣੀ ਤੇ ਜੀਵਨ ਉੱਚਾ ਕਰਨ ਵਾਸਤੇ ਸੀ। ਸਾਡੇ ਅਗਰ ਅਸੀਂ ਹਿਸਟਰੀ ਦੇਖੀਏ, ਜਿਵੇਂ ਆਪ ਜੀ ਨੇ ਗੱਲ ਕੀਤੀ ਭੂਮੀਏ ਚੋਰ ਦੀ, ਸੱਜਣ ਠੱਗ ਦੀ, ਅਸੀਂ ਸਾਖੀ ਸੁਣਾਉਣ ਲੱਗੇ ਜ਼ਰੂਰ ਬੋਲਦੇ ਹਾਂ ਉਹ ਭੂਮੀਆ ਚੋਰ ਸੀ, ਉਹ ਸੱਜਣ ਠੱਗ ਸੀ, ਪਰ ਐਕਚੁਅਲ ਦੇ ਵਿੱਚ ਉਹ ਗੁਰੂ ਸਾਹਿਬ ਨੂੰ ਮਿਲਣ ਤੋਂ ਬਾਅਦ ਸੱਜਣ ਠੱਗ ਨਹੀਂ ਰਿਹਾ, ਭੂਮੀਆ ਚੋਰ ਨਹੀਂ ਰਿਹਾ, ਉਹਨਾਂ ਦੇ ਵਿੱਚ ਬਦਲਾਵ ਆ ਗਿਆ। ਔਰ ਤੁਹਾਡੀ ਗੱਲ ਬਿਲਕੁਲ ਠੀਕ ਹੈ, ਅਸੀਂ ਇੰਨੇ ਸਮੇਂ ਤੋਂ ਗੁਰਬਾਣੀ ਪੜ੍ਹਦੇ ਆ ਰਹੇ ਹਾਂ, ਜੇ ਅਸੀਂ ਇਹ ਸਮਝਾਂਗੇ ਨਹੀਂ ਕਿ ਇਹਨੂੰ ਮੈਂ ਜੀਵਨ ਦੇ ਵਿੱਚ ਢਾਲਣਾ ਹੈ, ਇਸ ਨੂੰ ਮੈਂ ਇਹਦਾ ਇੰਪਲੀਮੈਂਟ ਕਰਨਾ ਹੈ, ਜੇ ਮੈਂ ਬੱਚਿਆਂ ਨੂੰ ਦੇ ਨਾਲ ਝੂਠ ਦੀ ਵਰਤੋਂ ਕਰਾਂ ਆਪਣੇ ਪਰਿਵਾਰ ਦੇ ਵਿੱਚ, ਮੈਂ ਉਹਨਾਂ ਨੂੰ, ਬੱਚੇ ਮੈਨੂੰ ਦੇਖਣ ਕਿ ਸਾਡਾ ਫਾਦਰ ਜਿਹੜਾ ਹੈ ਉਹ ਗੱਲ-ਗੱਲ ਤੇ ਅਸੀਂ ਬਿਜ਼ਨਸ ਦੇ ਵਿੱਚ ਜਾਂ ਆਪਣੀ ਡੀਲਿੰਗਸ ਦੇ ਵਿੱਚ ਜੇ ਅਸੀਂ ਝੂਠ ਬੋਲਦੇ ਹਾਂ ਤਾਂ ਉਹ ਕਹਿਣਗੇ ਤੁਸੀਂ ਪੜ੍ਹਦੇ ਤੇ ਹੋ ਸਤਨਾਮ, ਪਰ ਤੁਹਾਡੇ ਜੀਵਨ ਦੇ ਵਿੱਚ ਸੱਚ ਨਹੀਂ ਹੈ। ਤਾਂ ਕਰਕੇ ਹੀ ਜਿਹੜੇ ਯੰਗਸਟਰਸ ਨੇ ਉਹ ਇਸ ਚੀਜ਼ਾਂ ਤੋਂ ਦੂਰ ਹੋ ਰਹੇ ਨੇ ਕਿ ਤੁਸੀਂ ਕਰਮ ਕਾਂਡ ਦੇ ਵਿੱਚ ਪੈ ਰਹੇ ਹੋ, ਤੁਸੀਂ ਗੁਰਬਾਣੀ ਕੇਵਲ ਪੜ੍ਹ ਰਹੇ ਹੋ, ਉਹਨੂੰ ਇੰਪਲੀਮੈਂਟ ਨਹੀਂ ਕਰ ਰਹੇ। ਸੋ ਸਾਡਾ ਜਿਹੜਾ ਟੀਚਾ, ਮੋਟਿਵ ਜਿਹੜਾ ਸਾਡਾ ਹੁਣ ਲਕਸ਼ ਜਿਹੜਾ ਸਾਡਾ ਹੋਣਾ ਚਾਹੀਦਾ ਹੈ, ਉਹ ਹੈ ਕਿ ਗੁਰਬਾਣੀ ਕੇਵਲ ਪੜ੍ਹੀਏ ਨਹੀਂ, ਗੁਰਬਾਣੀ ਨੂੰ ਅਸੀਂ ਜੀਵਨ ਦੇ ਵਿੱਚ ਢਾਲੀਏ। ਜਿਹੜੀ ਥਿਉਰੀ ਗੁਰੂ ਨਾਨਕ ਸਾਹਿਬ ਤੋਂ ਪਹਿਲੇ ਸੀ ਕਿ ਰੱਬ ਬਹੁਤੇ ਨੇ ਔਰ ਰੱਬ ਇੱਕ ਹੈ, ਉਹਨਾਂ ਨੇ ਜਦ ਉਹਨੂੰ ਸਮੋ ਦਿੱਤਾ, ਮਿਲਾ ਦਿੱਤਾ, ਮੋਨੋਇਜ਼ਮ, ਪੈਂਟਾਥਿਜ਼ਮ, ਇਹ ਥਿਉਰੀ ਨੂੰ ਜਦ ਉਹਨਾਂ ਨੇ ਮਿਕਸ ਕਰਕੇ ਇੱਕ ਉਹਨਾਂ ਨੇ ਨਵਾਂ ਨਿਵੇਕਲਾ ਸੁਨੇਹਾ ਦਿੱਤਾ ਕਿ ਇਹ ਤੇ ਸੱਚ ਹੈ, ਰੱਬ ਇੱਕ ਹੈ, ਪਰ ਉਹ ਇੱਕ ਹੋਣ ਦੇ ਬਾਵਜੂਦ ਸਾਰਿਆਂ ਦੇ ਵਿੱਚ ਉਹ ਰੱਬ ਮੌਜੂਦ ਹੈ। ਸੋ ਅਸੀਂ ਜਦ ਤੱਕ ਇਸ ਗੱਲ ਨੂੰ ਇਸ ਪਾਸੇ ਲੈ ਕੇ ਨਹੀਂ ਆਵਾਂਗੇ ਕਿ ਮੈਂ ਰੋਟੀ ਖਾਣੀ ਏ ਪੇਟ ਭਰਨ ਵਾਸਤੇ, ਮੈਂ ਬਾਣੀ ਪੜ੍ਹਨੀ ਏ ਜੀਵਨ ਉੱਚਾ ਕਰਨ ਵਾਸਤੇ, ਜੇ ਜੀਵਨ ਉੱਚਾ ਨਹੀਂ ਹੋ ਰਿਹਾ ਤੇ ਸਾਨੂੰ ਸੋਚਣਾ ਪਏਗਾ ਕਿਤੇ ਨਾ ਕਿਤੇ ਕੋਈ ਕਮੀ ਹੈ, ਉਹ ਮੈਂ ਉਸ ਸ਼ਾਰਟ ਕਮਿੰਗ ਨੂੰ ਲੱਭਾਂ ਔਰ ਉਸ ਨੂੰ ਦੂਰ ਕਰਾਂ। ਹਾਂਜੀ ਵੀਰ ਜੀ।
ਤੇ ਵੀਰ ਜੀ, ਅੱਜ ਵਾਸਤੇ ਇਤਨਾ ਹੀ, ਤੇ ਅੱਗੇ ਅਸੀਂ ਫਿਰ ਅਗਲੇ ਐਪੀਸੋਡ ਦੇ ਵਿੱਚ ਇੱਥੋਂ ਹੀ ਗੱਲਬਾਤ ਅੱਗੇ ਸ਼ੁਰੂ ਕਰਾਂਗੇ। ਤੇ ਤੁਹਾਡਾ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ, ਤੇ ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਦਾ ਪੂਰਾ ਪੂਰਾ ਲਾਹਾ ਲੈਣਗੇ। ਤੇ ਜੇ ਕਿਸੇ ਦੇ ਮਨ ਦੇ ਵਿੱਚ ਕੋਈ ਸਵਾਲ ਹੈ ਤੇ ਸਾਨੂੰ ਉਹ ਲਿਖ ਸਕਦਾ ਹੈ, ਤਾਂ ਜੋ ਅਸੀਂ ਆਪਣੇ ਇਸ ਨਵੀਂ ਪਨੀਰੀ ਨਵੀਂ ਸੋਚ ਪ੍ਰੋਗਰਾਮ ਦੇ ਵਿੱਚ ਐਡ ਕਰੀਏ, ਤਾਂ ਜੋ ਅਸੀਂ ਵੀਰ ਗੁਰਪ੍ਰੀਤ ਸਿੰਘ ਜੀ ਹੁਣਾਂ ਦੇ ਪਾਸ ਕੁਐਸਚਨ ਰੱਖੀਏ ਤਾਂ ਜੋ ਉਹਦਾ ਆਨਸਰ ਕਰ ਸਕਣ। ਤੇ ਉਮੀਦ ਕਰਦੇ ਹਾਂ ਤੁਹਾਨੂੰ ਪ੍ਰੋਗਰਾਮ ਜ਼ਰੂਰ ਪਸੰਦ ਆਇਆ ਹੋਵੇਗਾ ਤੇ ਆਉਂਦਾ ਹੋਵੇਗਾ, ਤੇ ਤੁਸੀਂ ਉਸ ਤੋਂ ਪੂਰਾ ਪੂਰਾ ਲਾਹਾ ਲਵੋਗੇ। ਤੇ ਅੰਤ ਦੇ ਵਿੱਚ ਮੈਂ ਇੱਕ ਵਾਰੀ ਫੇਰ ਸਾਰੇ ਹੀ ਦਰਸ਼ਕਾਂ ਤੋਂ ਮਾਫੀ ਮੰਗਦਾ ਹਾਂ। ਅਗਲੀ ਵਾਰੀ ਫੇਰ ਤੁਹਾਡੇ ਰੂਬਰੂ ਹੋਵਾਂਗਾ, ਤੇ ਸਾਨੂੰ ਦਿਓ ਇਜਾਜ਼ਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ।